ਉਰੇ ਦੇ ਬਾਰਡ ਨੰਬਰ 11 ਵਿਖੇ ਕਾਉਂਸਲਰ ਬਲਵਿੰਦਰ ਕੌਰ ਹੀਰ ਅਤੇ ਸੰਜੀਪ ਕੁਮਾਰ ਹੀਰ ਵੱਲੋਂ ਵਿਕਾਸ ਕਰਜਾ ਦੀ ਸ਼ੁਰੂਆਤ ਕੀਤੀ ਗਈ। ਇਹਨਾਂ ਵਿਕਾਸ ਕਰਜਾ ਦਾ ਉਦਘਾਟਨ ਪ੍ਰਿੰਸੀਪਲ ਪ੍ਰੇਮ ਕੁਮਾਰ ਹਲਕਾ ਇੰਚਾਰਜ ਫਲੋਰ ਵੱਲੋਂ ਰੀਵਨ ਕਟਕੇ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਨਗਰ ਕੌਂਸਲ ਚੋਣਾ ਸਮੇਂ ਕੀਤੇ ਵਾਅਦਿਆਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ ਜਿਸ ਦੇ ਤਹਿਤ ਹਰੇਕ ਵਾਰਡ ਵਿੱਚ ਵਿਕਾਸ ਕਾਰਜ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹਰੇਕ ਵਾਰਡ ਵਿੱਚ ਅਧੂਰੇ ਪਏ ਵਿਕਾਸ ਕਾਰਜ ਜੰਗੀ ਪੱਧਰ ਤੇ ਜਾਰੀ ਰਹਿਣਗੇ ਇਸ ਮੌਕੇ ਵਾਰਡ ਵਾਸੀਆਂ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਹੀਰ ਪਰਿਵਾਰ ਦਾ ਤਹਿਦੀਲੋ ਧੰਨਵਾਦ ਕੀਤਾ ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਗੁਰਿਆ ਨਗਰ ਕੌਂਸਲ ਈਓ ਮਨਦੀਪ ਕੁਮਾਰ ਪ੍ਰਧਾਨ ਨਗਰ ਕੌਂਸਲ ਗੁਰਿਆ ਹਰਮੇਸ਼ ਲਾਲ ਚੋਹਾਨ ਸੀਨੀਅਰ ਵਾਈਸ ਪ੍ਰਧਾਨ ਸਤੇਸ਼ ਕੁਮਾਰ ਬਿੱਲਾ ਕੌਂਸਲਰ ਪਤੀ ਰੋਸ਼ਨ ਲਾਲ ਰੋਸ਼ੀ ਕੌਂਸਲਰ ਜਸਵੀਰ ਸਿੰਘ ਰਾਜੂ ਕੌਂਸਲਰ ਪਤੀ ਸੁਨੀਲ ਮਨੋਤਾ ਕੌਂਸਲਰ ਜਤਿਨ ਸ਼ਰਮਾ ਬਾਡ ਇੰਚਾਰਜ ਗੁਰਵਿੰਦਰ ਸਿੰਘ ਨੌਰਾ ਕਰਨ ਫਾਂਡੇ ਹਰਮੇਲ ਸਿੰਘ ਢਿੱਲੋ ਡਾਕਟਰ ਬਲਕਾਰ ਸਿੰਘ ਅੰਸ਼ਹੀਰ ਰਕੇਸ਼ ਕੁਮਾਰ ਗੁਪਤਾ ਮੈਕ ਹੀਰ ਯੋਤੀ ਤਲਵਾੜ ਸਰਵਜੀਤ ਕੌਰ, ਮਨਜੂ, ਦਿਲਜੀਤ ਕੌਰ, ਜਸਵਿੰਦਰ ਕੌਰ, ਨੀਲਮ, ਪਰਵੀਨ, ਪੂਰਨਮ, ਜੋਤੀ ਅਤੇ ਵਾਰਡ ਨਿਵਾਸੀ ਮੌਜੂਦ ਸਨ। ਹਲਕਾ ਵਿਧਾਨ ਸਭਾ ਫਲੋਰ ਦਾ ਮਹੱਤਵਪੂਰਨ ਸ਼ਹਿਰ ਗਰਾਇਆ ਗਰਾਇਆ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਜਿਹੜੇ ਵਿਕਾਸ ਦੇ ਕੰਮ ਆ ਉਹ ਹਨੇਰੀਆਂ ਲਿਆ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵਾਰਡ ਨੰਬਰ 7 ਦੇ ਵਿੱਚ ਅਦਕਾਟ ਲੀਤੇ ਸੀ। ਅੱਜ ਵਾਰਡ ਨੰਬਰ 11 ਜਿਹੜਾ ਕਿ ਸਾਡੇ ਹਿਸਾਬ ਆ ਕੌਂਸਲਰ ਆ ਔਰ ਬਹੁਤ ਹੀ ਸਮਾਜ ਸੇਵੀਆ ਬਹੁਤ ਹੀ ਅਗਾਂਵਧ ਸੋਚੇ ਮਾਰਕ ਨੇ ਇਹਨਾਂ ਨੇ ਅੱਜ ਇੱਥੇ ਲਗਭਗ 9 ਲੱਖ ਰੁਪਏ ਦੀ ਲਗਤ ਦੇ ਨਾਲ ਜਿਹੜੇ ਵਿਕਾਸ ਕਮਾਂ ਦਾ ਜਿਹੜੇ ਉਦਕਾਟਲ ਕੀਤੇ ਆ ਤਾਂ ਕਿ ਲੋਕਾਂ ਨੂੰ ਜੋ ਅਸੀਂ ਚੋਣਾਂ ਸਮੇਂ ਲੋਕਾਂ ਨੇ ਵਾਅਦਾ ਕੀਤੇ ਸੀ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਦੂਰ ਕਰਾਂਗੇ ਅੱਜ ਉਹਨਾਂ ਸਮੱਸਿਆਵਾਂ ਦੇਖਦੇ ਹੋਏ ਅੱਜ ਇਸ ਵਾਰ ਨੰਬਰ 11 ਦੇ ਵਿੱਚ ਸਾਡੇ ਕਾਉਂਸਲਰ ਸਾਹਿਬਾਨ ਖੜੇ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਇਹ ਕੰਮ ਜਿਹੜੇ ਆ ਸ਼ੁਰੂਆਤ ਕੀਤੇ ਆ ਔਰ ਬਹੁਤ ਹੀ ਜਲਦੀ ਇਹ ਕੰਮ ਨਿਪਟਣਗੇ ਔਰ ਨਾਲ ਦੀ ਨਾਲ ਹੋਰ ਵਿਕਾਸ ਲਈ ਹੋਰ ਫੰਡਾਂ ਦੀ ਜਿਹੜੀ ਹੈਗਾ ਇਹਨਾਂ ਨੂੰ ਬਾਡ ਦੇ ਵਿੱਚ 11 ਨੰਬਰ ਤੇ ਭੇਜਿਆ ਜਾਏਗਾ ਔਰ ਗਰਾਹ ਸ਼ਹਿਰ ਦੇ ਨਿਵਾਸੀਆਂ ਨਾਲ ਅਸੀਂ ਕਮਿਟਡ ਆ ਕਿ ਜੋ ਅਸੀਂ ਚੋਲਾ ਸਮੇ ਵਾਅਦੇ ਕੀਤੇ ਸੀ ਸਾਰੇ ਨਿਪਟਾਵਾਂਗੇ ਗਰਾਹ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ ਸੋ ਆਓ ਸਾਰੇ ਸਾਥੀਆਂ ਦਾ ਅੱਜ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਆ ਸਾਡੇ ਹਰਮੇਸ਼ ਸਿੰਘ ਔਰ ਈਓ ਸਾਹਿਬ ਸਮੂਚੇ ਜਿਹੜੇ ਕਾਉਂਸਲਰ ਆ ਉਹਨਾਂ ਦਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਂ ਜਾਂ ਧੰਨਵਾਦ ਕਰਦਾ ਹਾਸ ਕਰਦਾ ਇੱਕ ਸੂਚੀ ਟੀਮ ਆਪ ਦੀ ਜਿਹੜੇ ਕਾਉਂਸਲਰ ਇਹ ਗਰਾਆਂ ਸ਼ਹਿਰ ਦੀ ਵਿਕਾਸ ਦੇ ਵਿੱਚ ਜਿਹੜਾ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ ਬਹੁਤ ਬਹੁਤ ਧੰਨਵਾਦ ਮੈਂ ਬਲਵਿੰਦਰ ਕੌਰ ਐਮਸੀ ਗਿਆ ਨੰਬਰ ਵਾੜ ਤੋਂ ਮੈਂ ਇਹ 9 ਲੱਖ ਦੀ ਲਾਗਤ ਨਾਲ ਸਾਰੇ ਕੰਮ ਸ਼ੁਰੂ ਕਰਾਏ ਗਏ ਆ ਤੇ ਪੰਜਾਬ ਸਰਕਾਰ ਦਾ ਇਹ ਪ੍ਰਿੰਸੀਪਲ ਸਾਹਿਬ ਜੀ ਦਾ ਪ੍ਰਧਾਨ ਜੀ ਦਾ ਇਹੋ ਸਾਹਿਬ ਜੀ ਦਾ ਦਿলো ਧੰਨਵਾਦ ਕਰਦੀ ਮੈਂ ਆਪਣੇ ਆਪਣੇ ਪਾਰਟ ਬੜ ਮੈਂਬਰਾਂ ਦਾ ਟੀਮ ਸਾਰੀ ਦਾ ਅਸੀਂ ਤੇ ਕੰਮ ਕਰਦੇ ਰਹਿਾਂਗੇ ਗਾਂ ਵੀ ਤੇ ਸਾਰਾ ਦਾ ਧੰਨਵਾਦ ਬਹੁਤ ਬਹੁਤ ਨਗਰ ਕੌਂਸਲ ਗੁਰਾਇਆਂ ਦੇ ਵਾਰਡ ਨੰਬਰ 11 ਵਿੱਚ ਅੱਜ ਜੋ ਚੋਣਾਂ ਸਮੇਂ ਅਸੀਂ ਆਪਣੇ ਵਾਰਡ ਵਾਸੀਆਂ ਨਾਲ ਵਾਅਦਾ ਕੀਤੇ ਸਨ ਜੋ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀਆ ਮੰਗਾ ਸੀ ਅੱਜ ਨੂੰ ਅੱਜ ਉਸ ਨੂੰ ਮੁੱਖ ਰੱਖਦੇ ਹੋਏ ਵਾਰਡ ਨੰਬਰ 11 ਦੇ ਵਿੱਚ ਮੇਰੇ ਵੱਲੋਂ ਔਰ ਮੇਰੀ ਧਰਮ ਪਤਨੀ ਕਾਉਂਸਲਰ ਗੁਰਵਿੰਦਰ ਕੌਰ ਹੀਰ ਵੱਲੋਂ ਔਰ ਮਾਨਜੋਗ ਪ੍ਰਿੰਸੀਪਲ ਫਰੇਮ ਕੁਮਾਰ ਜੀ ਹਲਕਾ ਇੰਚਾਰ ਜਮਾਦਵੀ ਪਾਰਟੀ ਵਿਧਾਨ ਸਭਾ ਫਲੋਰ ਔਰ ਮਾਨਜੋਗ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਹਰਮੇਸ਼ ਚੰਦਾਲ ਜੀ ਹਮੇਸ਼ੀ ਔਰ ਨਗਰ ਕੌਂਸਲ ਦੇ ਈਓ ਸਾਹਿਬ ਔਰ ਸਮੁੱਚੀ ਨਗਰ ਕੌਂਸਲ ਦੀ ਟੀਮ ਵੱਲੋਂ ਔਰ ਮਹੱਲਾ ਨਿਵਾਸੀਆ ਦੇ ਸਹਿਯੋਗ ਦੇ ਨਾਲ ਅੱਜ ਵਾਰਡ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਹੈਗਾ ਵਾਰਡ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਵਾਇਆ ਗਿਆ ਜਿਸ ਵਿੱਚ ਵੱਖ-ਵੱਖ ਵਾਰਡ ਦੀਆਂ ਗਲੀਆਂ ਦੀ ਰਿਪੇਅਰ ਹੋ ਗਈ ਆ ਕੋਈ ਪੈਪ ਦੀ ਜਿਹੜੀ ਹੈਗੀ ਆ ਰਿਕੁਆਇਰਮੈਂਟ ਪੈਪ ਪਾਉਣੇ ਹੈਗੇ ਆ ਤੇ ਅਸੀਂ ਅੱਜ ਉਸ ਕੰਮ ਨੂੰ ਸਾਰੇ ਵਾਰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਉਹਨਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਸੀਗਾ ਸਾਨੂੰ ਜਿਤਾ ਕੇ ਇਸ ਵਾਰਡ ਦੇ ਵਿੱਚ ਉਹ ਕਾਉਂਸਲਰ ਬਣਾਇਆ ਸੀ ਤੇ ਉਸ ਦੇ ਆ ਆਸਾ ਮਿੱਦਾ ਤੇ ਖਰੇ ਉਤਰਦੇ ਹੋਏ ਅੱਜ ਅਸੀਂ ਪਹਿਲੇ ਪੜਾਅ ਦੇ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਵਾਰਡ ਦੇ ਵਿੱਚ ਕੰਮ ਸ਼ੁਰੂ ਕਰਵਾਇਆ ਮੈਂ ਖਾਸ ਤੌਰ ਤੇ ਧੰਨਵਾਦੀ ਆ ਆਪਣੇ ਵਾਰਡ ਵਾਸੀਆਂ ਦਾ ਕਿ ਜਿਨ੍ਹਾਂ ਨੇ ਸਾਨੂੰ ਇਹਨਾਂ ਮਾਨ ਪਿਆਰ ਸਤਿਕਾਰ ਦਿੱਤਾ ਹੈਗਾ ਔਰ ਬਾੜ ਵਾਸੀਆਂ ਨੂੰ ਇਹ ਯਕੀਨ ਦਿਵਾਉਂਦੇ ਆ ਕਿ ਸਾਡੀ ਨਗਰ ਕੌਂਸਲ ਦੀ ਟੀਮ ਸ਼੍ਰੀ ਹਰਮੇਸ਼ ਚੰਦ ਲਾਲ ਜੀ ਦੀ ਪ੍ਰਧਾਨਗੀ ਦੇ ਹੇਠ ਜਿਹੜਾ ਹੈਗਾ ਸਾਡਾ ਜਿਹੜਾ ਪੂਰਾ ਗੁਰਾਇਆ ਸ਼ਹਿਰ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਉਹਨੂੰ ਸੁੰਦਰ ਬਣਾਇਆ ਜਾਵੇਗਾ ਔਰ ਅਸੀਂ ਗੁਰਾਇਆ ਨਿਵਾਸੀਆਂ ਤੋਂ ਵੀ ਆਸ ਉਮੀਦ ਕਰਦੇ ਆ ਕਿ ਉਹ ਸਾਡਾ ਸਹਿਯੋਗ ਕਰਨ ਸਾਨੂੰ ਸਾਥ ਦੇਣ ਸਾਡਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਹੋਰ ਜੰਗੀ ਪੱਤਰ ਤੇ ਜਿਹੜਾ ਕਰਾਈਏ ਔਰ ਮੈਂ ਦੱਸਣਾ ਚਾਹੁੰਦਾ ਵਾਰਡ ਵਾਸੀਆਂ ਨੂੰ ਕਿ ਕੁਝ ਦਿਨਾਂ ਬਾਅਦ ਜਿਹੜਾ ਇੱਕ ਸਾਡਾ ਟੈਂਡਰ ਹੈਗਾ ਜੋ ਸਾਡੇ ਮੁਹੱਲਾ ਪੱਤੀ ਨੱਥਾ ਕੀ ਜਿਹੜਾ ਦਰਵਾਜਾ ਹੈਗਾ ਉੱਪਰ ਉਹਦੇ ਉੱਪਰ ਅਸੀਂ ਜਿਹੜਾ ਹੈਗਾ ਹਾਲ ਬਣਾਉਣ ਦੇ ਲਈ ਜਿਹੜਾ ਹੈਗਾ ਉਹ ਵੀ ਜਿਹੜੀ ਗਾਰੰਟੀ ਜਿਹੜੀ ਆ ਉਹ ਪਾਸ ਕਰਵਾਈ ਹੈਗੀ ਆ ਜਿਸ ਦਾ ਟੈਂਡਰ ਜਿਹੜਾ ਕੁਝ ਦਿਨਾਂ ਤੱਕ ਜਿਹੜਾ ਹੈਗਾ ਉਹ 5 ਲੱਖ ਦਾ ਜਿਹੜਾ ਹੈਗਾ ਖੁੱਲ ਜਾਣਾ ਅਸੀਂ ਉੱਥੇ ਕੋਈ ਇੱਕ ਵਧੀਆ ਹਾਲ ਬਣਾਵਾਂਗੇ ਜਿਹੜਾ ਕਿਸੇ ਦੇ ਦੁੱਖ ਦੇ ਸੁੱਖ ਦੇ ਦੇ ਲਈ ਕੰਮ ਆਵੇ ਔਰ ਕੋਈ ਵੀ ਛੋਟਾ ਮੋਟਾ ਫੰਕਸ਼ਨ ਕਰਨਾ ਹੋਵੇ ਸਾਰਾ ਗੁਰਾਇਆਂ ਜਿਹੜਾ ਵਾਰਡ ਹੈਗਾ ਉੱਥੇ ਜਿਹੜਾ ਹੈਗਾ ਆਪਣਾ ਮੱਲਾ ਉਹ ਉੱਥੇ ਫੰਕਸ਼ਨ ਕਰ ਸਕਦਾ ਅਸੀਂ ਵਿਸ਼ਵਾਸ ਦਿਵਾਉਂਦੇ ਆ ਮੈਂ ਔਰ ਮੇਰੇ ਮੈਸੇਜ ਜਿਹੜੇ ਹੈਗੇ ਕਾਉਂਸਲਰ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਵਾਰਡ ਵਸੇਆਂ ਦੀਆਂ ਇੱਕ ਇੱਕ ਜਿਹੜੀਆਂ ਉਹਨਾਂ ਦੀ ਆ ਸਾਨੂੰ ਜਿਹੜੇ ਕੰਮ ਕਹੇ ਆ ਉੱਤੇ ਖੜਾ ਉਤਰਾਂਗੇ ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਦਾ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਔਰ ਪ੍ਰਧਾਨ ਜੀ ਦਾ ਔਰ ਸਮੁੱਚੀ ਨਗਰ ਕੌਂਸਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਇਸ ਵਾਰਡ ਤੋਂ ਜਿਹੜੀ ਅੱਜ 9 ਲੱਖ ਦੀ ਕੰਮ ਸ਼ੁਰੂ ਕਰਵਾਏ ਬਹੁਤ ਬਹੁਤ ਧੰਨਵਾਦ